ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੂਗਰ ਕੀ ਚੀਜ਼ ਹੈ? ਸ਼ੂਗਰ ਇੱਕ ਸਾਡੀ ਸਰੀਰ ਦੀ ਐਨਰਜੀ ਹੈ, ਇਹ ਸਾਨੂੰ ਚਾਹੀਦੀ ਹੈ। ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਸ਼ੂਗਰ ਸਾਡੇ ਸਰੀਰ ਲਈ ਇੱਕ ਲੋੜੀਂਦਾ ਤੱਤ ਹੈ, ਅੰਸ਼ ਹੈ ਜਾਂ ਇਸ ਤਰ੍ਹਾਂ ਦੀ ਕੋਈ ਐਨਰਜੀ ਹੈ। ਇਸ ਤਰ੍ਹਾਂ ਪਰ ਜੇ ਇਸ ਦੀ ਪੂਰੀ ਵਰਤੋਂ ਨਾ ਹੋਈ, ਫਿਰ ਇਹ ਓਵਰਡੋਜ਼ ਵਿੱਚ ਆ ਕੇ ਬਿਮਾਰੀ ਬਣ ਜਾਂਦੀ ਹੈ। ਇਸ ਨੂੰ ਕਰਨ ਲਈ ਸਭ ਤੋਂ ਪਹਿਲਾਂ ਮੇਰੇ ਅਨੁਸਾਰ ਪੇਟ ਦੀ ਸ਼ੁੱਧੀ ਕਰਨੀ ਚਾਹੀਦੀ ਹੈ। ਉਹ ਕਿਸ ਤਰ੍ਹਾਂ ਹੋਵੇਗੀ? ਤੁਸੀਂ ਸਵੇਰ ਵਾਲਾ ਜਿਹੜਾ ਪਾਣੀ ਦਾ ਅਭਿਆਸ ਕਰ ਰਹੇ ਹੋ, ਉਸ ਲਈ ਇੱਕ ਛੋਟਾ ਜਿਹਾ ਉਪਰਾਲਾ ਕਰੋ। ਉਸ ਦੀ ਜਗ੍ਹਾ 'ਤੇ ਚਿੱਟਾ ਪੇਠਾ ਆਉਂਦਾ, ਜਿਸ ਨੂੰ ਮਠਿਆਈ ਵਾਲਾ ਪੇਠਾ ਕਹਿੰਦੇ ਹਨ, ਉਹ ਲੈ ਲਵੋ। ਉਸ ਦਾ ਛਿਲਕਾ ਉਤਾਰ ਦਿਓ। ਛਿਲਕਾ ਉਤਾਰ ਕੇ ਗੁੱਦੇ ਦਾ ਜੂਸ ਬਣਾ ਕੇ ਅਤੇ ਉਸ ਦਾ ਤੁਸੀਂ ਪੀਣਾ ਸ਼ੁਰੂ ਕਰ ਦਿਓ। ਉਹ ਇੱਕ ਗਲਾਸ ਜਿਹੜਾ ਆਪਦੀ ਲੋੜ ਅਨੁਸਾਰ ਪੀਓ, ਵੱਧ ਨਾ ਕਰੋ, ਤਾਂ ਜੋ ਤੁਹਾਡਾ ਹੋਰ ਹੋਰ ਉਸਦਾ ਨੁਕਸਾਨ ਨਾ ਹੋਵੇ। ਉਹ ਇਹ ਵੀ ਕਿਹਾ ਜਾਂਦਾ ਹੈ, ਕਾਫੀ ਬਿਮਾਰੀਆਂ ਇਹਦੇ ਨਾਲ ਠੀਕ ਹੁੰਦੀਆਂ ਨੇ। ਈਵਨ ਜਿਹੜੀ ਕਾਮਨ ਬਿਮਾਰੀ ਚੱਲ ਰਹੀ ਹੈ ਗਦੂਦਾਂ ਦੀ, ਉਹ ਵੀ ਇਹਦੇ ਨਾਲ ਠੀਕ ਹੁੰਦੀ ਹੈ, ਸ਼ੂਗਰ ਵੀ। ਜਦੋਂ ਸਾਡਾ ਪੇਟ ਨੇ ਕੰਮ ਸਹੀ ਕਰਨਾ ਸ਼ੁਰੂ ਕਰ ਦਿੱਤਾ ਤਾਂ ਆਪਦੇ ਆਪ ਹੀ ਸਾਰੀਆਂ ਸਾਡੀਆਂ ਹੈਗੀਆਂ ਬਿਮਾਰੀਆਂ ਦਾ ਜੜ੍ਹ ਖਤਮ ਹੋ ਜਾਵੇਗੀ, ਕਿਉਂਕਿ ਪੇਟ ਤੋਂ ਹੀ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਇਸ ਕਰਕੇ ਇਹ ਬੜਾ ਆਸਾਨੀ ਵਾਲਾ ਇਲਾਜ ਹੈ। ਇੱਕ ਹੋਰ ਹੈ ਜਿਹੜਾ ਕਿ ਸਾਰੀਆਂ ਹੀ ਬਿਮਾਰੀਆਂ ਲਈ ਕਾਮਨ ਜਿਹਾ ਹੋ ਸਕਦਾ ਹੈ, ਉਹ ਹੈ 20 ਗ੍ਰਾਮ ਲੈ ਲਓ ਅਰਜਨ ਦੀ ਛਿੱਲ, 20 ਗ੍ਰਾਮ ਹੀ ਮਲੱਠੀ ਅਤੇ 5 ਗ੍ਰਾਮ ਲੈ ਲਓ ਇਹਦੇ ਵਿੱਚ ਦਾਲਚੀਨੀ। ਇਹਨਾਂ ਨੂੰ ਜਿੰਨਾ ਹੋ ਸਕਾ ਇਹਨਾਂ ਨੂੰ ਕੁੱਟ ਲਓ। ਇੱਕ ਗਲਾਸ ਪਾਣੀ ਦਾ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਉਬਾਲ ਲਓ। ਜਦ ਅੱਧਾ ਰਹਿ ਗਿਆ ਤਾਂ ਉਸ ਨੂੰ ਆਪਣਾ ਕੋਸੇ ਹੋਣ ਦੇ ਉਪਰੰਤ ਪੀ ਲਓ, ਜਦੋਂ ਇਹ ਪੀਣ ਦੇ ਯੋਗ ਠੰਡਾ ਹੋ ਗਿਆ। ਅਤੇ ਇਹਦੇ ਨਾਲ, ਹਾਂ, ਹੁਣ ਦੂਸਰਾ ਪੁੱਛਦੇ ਹਾਂ ਜੀ, ਇਸ ਤਰ੍ਹਾਂ ਇਹ ਪਾਣੀ ਪੀਣਾ ਬੜਾ ਔਖਾ ਹੈ, ਫਿਰ ਇਸ ਦੀ ਤੁਸੀਂ ਚਾਹ ਵਗੈਰਾ ਜਾਂ ਇਹਦੇ 'ਚ ਖੰਡ ਥੋੜ੍ਹੀ ਕਣੀ ਪਾ ਸਕਦੇ ਹੋ ਸਵਾਦ ਦੇ ਤੌਰ 'ਤੇ, ਦੁੱਧ ਨਹੀਂ ਪਾਉਣਾ ਇਹਦੇ ਵਿੱਚ। ਅਤੇ ਹੋਰ ਇਸ ਤਰ੍ਹਾਂ ਹੀ ਹਨ ਕਈ ਚੀਜ਼ਾਂ, ਜਿਵੇਂ ਤੁਹਾਡੇ ਵਿੱਚ ਘਰ 'ਚ ਖੜ੍ਹਾ ਹੈ ਕੁਆਰ।
ਕੁਆਰ, ਜਿਹਨੂੰ ਐਲੋਵੇਰਾ ਕਹਿੰਦੇ ਹਨ, ਇਹ ਕੁਆਰ ਤੁਹਾਡਾ ਘਰ ਦਾ ਹੀ ਹੋਣਾ ਚਾਹੀਦਾ ਬਾਹਰਲਾ, ਉਸ ਨੂੰ ਲੈ ਲਓ। ਨਹੀਂ ਖਾ ਹੁੰਦਾ, ਇਸ ਦਾ ਦੰਦਾਂ 'ਤੇ ਘਸਾਓ, ਵੱਧ ਤੋਂ ਵੱਧ ਇਹਨੂੰ ਮੂੰਹ ਵਿੱਚ ਰੱਖੋ, ਜਿੰਨਾ ਕੁ ਅੰਦਰ ਜਾਂਦਾ ਅੰਦਰ ਜਾਣ ਦਿਓ, ਬਾਹਰ ਨਹੀਂ ਅੰਦਰ ਜਾਂਦਾ ਤਾਂ ਉਸ ਨੂੰ ਫੇਰ ਥੁੱਕ ਦਿਓ, ਫੇਰ ਦੁਬਾਰਾ ਟਰਾਈ ਕਰੋ। 3-4 ਵਾਰੀ ਇਸਦਾ ਕੁਆਰ ਦਾ ਕਰੋਗੇ ਤਾਂ ਤੁਹਾਡਾ ਕਾਫੀ ਕਾਫੀ ਅਸਰ ਹੋਵੇਗਾ। ਇਹ ਕਰਨਾ ਹੈ ਖਾਣੇ ਤੋਂ ਪਹਿਲਾਂ, ਪੇਟ ਖਾਲੀ ਹੋਣਾ ਚਾਹੀਦਾ। ਭਾਵ ਕਈਆਂ ਨੂੰ ਇਹਦੇ ਵਿੱਚ ਖਾਧੇ 'ਤੇ ਉਲਟੀ ਆ ਸਕਦੀ ਹੈ। ਆਪੋ ਆਪਦੇ ਸਰੀਰ ਹੁੰਦੇ ਹਨ, ਕਈ ਇੰਨਾ ਥੋੜ੍ਹਾ ਕੁ ਇਹਦਾ ਸਵਾਦ ਜਿਹੜਾ ਕੌੜਾਪਣ ਹੁੰਦਾ ਹੈ, ਉਹਦੇ ਕਾਰਨ ਉਲਟੀ ਵੀ ਆ ਸਕਦੀ ਹੈ। ਇਸ ਕਰਕੇ ਪੇਟ ਖਾਲੀ ਹੋਣਾ ਚਾਹੀਦਾ। ਕੋਈ ਐਡੀ ਗੱਲ, ਕੋਈ ਹਾਨੀਕਾਰਕ ਇਹਦੇ ਵਿੱਚ ਕੋਈ ਚੀਜ਼ ਨਹੀਂ। ਉਸ ਤੋਂ ਬਾਅਦ ਤੁਹਾਡੇ ਕੋਲੇ ਉਹ ਜਿਹੜੀ ਚੀਜ਼ ਮਿਲਣੀ ਬਹੁਤ ਮੁਸ਼ਕਿਲ ਜਿਹੀ ਹੈ, ਹੈ ਬੜੀ ਕੰਮ ਦੀ ਸ਼ੂਗਰ ਲਈ, ਉਹ ਹੈ ਕੌੜ ਤੁੰਮਾ। ਉਹਨੂੰ ਕੋਲੋਸੈਂਥ ਵੀ ਮੇਰਾ ਖਿਆਲ ਹੋਮੋਪੈਥੀ ਦੇ ਵਿੱਚ ਕਹਿੰਦੇ ਹਨ। ਉਸ ਨੂੰ ਉਹਦੇ ਐਜ ਉਹਦਾ ਜੂਸ ਕੱਢ ਕੇ ਜਿੰਨਾ ਕੁ ਪੀ ਸਕਦੇ ਹੋ ਓਨਾ ਪੀ ਲਵੋ, ਉਹ ਵੀ ਤੁਹਾਡੇ ਲਈ ਕਾਫੀ ਵਰਦਾਨ ਸਿੱਧ ਹੋਵੇਗਾ। ਇਹ ਚੀਜ਼ਾਂ ਤਾਂ ਤੁਸੀਂ ਹਰ ਹਾਲਤ 'ਚ ਲੈ ਸਕਦੇ ਹੋ, ਪਰ ਕਈ ਵਾਰੀ ਸਾਨੂੰ ਜਿਹੜਾ ਬਲੱਡ ਪ੍ਰੈਸ਼ਰ ਹੈਗਾ, ਬਲੱਡ ਪ੍ਰੈਸ਼ਰ ਗਰਮੀ ਤੋਂ ਹੁੰਦਾ ਹੈ, ਸਾਡਾ ਬਲੱਡ ਪ੍ਰੈਸ਼ਰ ਵਧੇ ਤੋਂ ਸ਼ੂਗਰ ਹੁੰਦੀ ਹੈ। ਉਹਦੇ ਵਿੱਚ ਜਿਹੜਾ ਆਮ ਚੀਜ਼ਾਂ ਦੱਸਦੇ ਹਨ, ਉਹ ਲੈਣੀਆਂ ਮੇਰੇ ਅਨੁਸਾਰ ਠੀਕ ਨਹੀਂ ਹਨ। ਉਹ ਚੀਜ਼ਾਂ ਸਿਰਫ ਤਾਂ ਹੀ ਲੈਣੀਆਂ ਨੇ ਅਗਰ ਜੇ ਮਰੀਜ਼ ਠੰਡ ਮਹਿਸੂਸ ਕਰਦਾ ਹੈ, ਉਸ ਨੂੰ ਉਹ ਲੈਣੀਆਂ ਚਾਹੀਦੀਆਂ ਹਨ। ਉਹ ਹਨ ਚੀਜ਼ਾਂ ਮੇਥੀ ਦੇ ਬੀਜ, ਕਲੌਂਜੀ, ਕਰੇਲਾ ਅਤੇ ਆਪਣਾ ਹੋਰ ਜਿਹੜੀਆਂ ਚੀਜ਼ਾਂ ਕੌੜੀਆਂ, ਮੂਲੀ ਦਾ ਰਸ, ਇਹਨਾਂ ਨੂੰ ਤੁਸੀਂ ਲੈ ਸਕਦੇ ਹੋ, ਕਿਉਂਕਿ ਜਿਹੜੇ ਬੀਜ ਵਾਲੇ ਇਹਨਾਂ ਨੂੰ ਭਿਉਂ ਲਓ। ਜੇ ਕਰੇਲਾ ਹੈ ਉਸ ਦਾ ਜੂਸ ਕੱਢ ਲਓ, ਮੂਲੀ ਦਾ ਜੂਸ ਕੱਢ ਕੇ ਇਹ ਕਰ ਸਕਦੇ ਹੋ। ਅਤੇ ਇਹ ਸਿਰਫ ਤਾਂ ਹੀ ਲੈਣੇ ਹਨ ਜੇਕਰ BP ਨਹੀਂ ਵੱਧਦਾ, ਤੁਹਾਡੀ ਤਸੀਰ ਠੰਡੀ ਹੈ। ਫਿਰ ਹੁਣ ਇੱਥੇ ਇਹੀ ਆ ਜਾਂਦਾ, ਹਰ ਇੱਕ ਇਹੀ ਕਹਿੰਦਾ ਮੇਥੀ ਦਾਣਾ ਅਤੇ ਕਲੌਂਜੀ ਇਹ ਖਾਓ, ਕਾਲੀ ਮਿਰਚ, ਬਦਾਮ ਇਹ ਖਾ ਲਓ ਅਤੇ ਸਭ ਠੀਕ ਹੋ ਜਾਵੇਗਾ। ਪਰ ਇਹਦੀ ਮਾਤਰਾ ਬਹੁਤ ਥੋੜ੍ਹੀ ਰੱਖਣੀ ਹੈ। ਅਗਰ ਬਲੱਡ ਪ੍ਰੈਸ਼ਰ ਵਾਲੇ ਨੂੰ ਕਰੇਲੇ ਦਾ ਜੂਸ ਜਾਂ ਆਹ ਆਪਣੀ ਕਲੌਂਜੀ, ਮੇਥੀ ਦਾਣਾ ਇਸੇ ਤਰ੍ਹਾਂ ਦਿੱਤਾ, ਉਹ ਉਸ ਲਈ ਸਮੱਸਿਆ ਵੀ ਬਣ ਸਕਦਾ ਹੈ। ਇਹ ਬੜੀਆਂ ਪਰਹੇਜ਼ ਨਾਲ ਚੀਜ਼ਾਂ ਵਰਤਣੀਆਂ ਹਨ। ਇਹ ਨਹੀਂ ਜਿਹੜੀ ਇਹਦੇ ਨਾਲ ਇੱਕ ਕਿਸੇ ਨੂੰ ਆਰਾਮ ਆਇਆ ਉਹ ਤੁਹਾਡੇ ਲਈ ਵੀ ਫਿੱਟ ਹੋਵੇ, ਇਹ ਬਿਲਕੁਲ ਨਹੀਂ। ਇਹ ਹੋ ਸਕਦਾ ਤੁਹਾਡੇ ਲਈ ਜਿਹੜੀ ਚੀਜ਼ ਫਿੱਟ ਹੈ ਉਹ ਦੂਸਰੇ ਨੂੰ ਨਾ ਹੋਵੇ। ਉਸ ਤੋਂ ਉਪਰੰਤ ਹੈ ਆਪਣੇ ਕੋਲੇ ਇੱਕ ਜਿਸ ਨੂੰ ਆਪਾਂ ਸ਼ਰੀਫਾ ਕਹਿੰਦੇ ਹਨ, ਤੁਸੀਂ ਇੰਟਰਨੈਟ 'ਤੇ ਜਾ ਕੇ ਦੇਖਦੇ ਹੋ, ਉਸ ਨੂੰ ਇੱਕ ਫਲ ਲੱਗਦਾ ਹੈ, ਉਸ ਨੂੰ ਕਹਿੰਦੇ ਹਨ ਸੀਤਾਫਲ। ਸੀਤਾਫਲ ਬਿਲਕੁਲ ਹੀ ਮਿੱਠਾ ਹੁੰਦਾ ਹੈ, ਬਾਕੀ ਉਹਦੇ ਸਾਰੇ ਪਾਰਟਸ, ਉਹਦੇ ਪੱਤਿਆਂ ਤੋਂ ਲੈ ਕੇ ਉਹਦੇ ਲੱਕੜ ਤੱਕ, ਉਹਦਾ ਜਿੰਨਾ ਵੀ ਹੈ ਉਹ ਸਾਰਾ ਬਹੁਤ ਕੌੜਾ ਹੁੰਦਾ ਹੈ, ਜਿਹੜਾ ਕਿ ਸ਼ੂਗਰ ਦਾ ਇੱਕ ਤਰ੍ਹਾਂ ਦਾ ਬਹੁਤ ਛੇਤੀ ਉਸ ਨੂੰ ਖਤਮ ਕਰਦਾ ਹੈ। ਬਹੁਤ ਸਾਰੇ ਪੁਰਾਣੇ ਸਮਿਆਂ ਦੇ ਵਿੱਚ ਉਸ ਨੂੰ ਵਿਜੇਸਾਰ ਦੀ ਲੱਕੜ ਕਹਿੰਦੇ ਹਨ। ਵਿਜੇਸਾਰ ਦੀ ਲੱਕੜ ਰਾਤ ਨੂੰ ਭਿਉਂ ਦੇਣਾ, ਸਵੇਰੇ ਉੱਠ ਕੇ ਉਹੀ ਪਾਣੀ ਪੀਣਾ, ਅਤੇ ਉਹ ਵੀ ਸ਼ੂਗਰ ਦਾ ਇੱਕ ਬਹੁਤ ਵੱਡਾ ਇਲਾਜ ਹੈ। ਪਰ ਹੁਣ ਸਾਨੂੰ ਇੰਨਾ ਮਿਲਣਾ ਬਹੁਤ, ਲੱਕੜ ਅਗਰ ਮਿਲ ਗਈ ਤਾਂ ਬਹੁਤ ਵਧੀਆ। ਉਹਦੀ ਜਾਤ ਸਾਨੂੰ ਨਹੀਂ ਪਤਾ ਵੀ ਉਹੀ ਸਹੀ ਹੋਵੇ ਕਿ ਨਾ ਹੋਵੇ। ਹੋ ਸਕਦਾ ਉਹ ਤੁਹਾਡੇ ਕੋਲੇ ਉਹਦੇ ਜੇ ਪੱਤੇ ਮਿਲ ਜਾਣ, ਉਹਨਾਂ ਦਾ ਪਾਊਡਰ ਬਣਾ ਕੇ ਤੁਸੀਂ ਉਸ ਨੂੰ ਰੱਖ ਸਕਦੇ ਹੋ। ਰੋਜ਼ ਇੰਨੀ ਲੱਕੜ ਮਿਲਣੀ ਆਸਾਨੀ ਨਾਲ ਸੌਖੀ ਨਹੀਂ ਹੁੰਦੀ। ਫਿਰ ਉਸ ਦਾ ਤੁਸੀਂ ਪੱਤਿਆਂ ਦਾ ਪਾਊਡਰ ਲੈ ਕੇ ਅੱਧੇ ਚਮਚੇ ਤੋਂ ਇੱਕ ਚਮਚੇ ਤੱਕ, ਇਹ ਤੁਹਾਡੇ 'ਤੇ ਮੁਨਾਸਬ ਕਰਦਾ ਹੈ ਤੁਹਾਨੂੰ ਸ਼ੂਗਰ ਕਿੰਨੀ ਹੈ। ਮੈਂ ਜਿਹੜੀ ਪਹਿਲੀ ਗੱਲ ਦੱਸਦਾ ਹਾਂ, ਜਿਹੜੇ ਇਹ ਨੁਸਖੇ ਹਨ ਇਹਨਾਂ ਨੂੰ ਬਣਾਉਣ ਦਾ ਵੀ ਇੱਕ ਢੰਗ ਹੁੰਦਾ ਹੈ। ਜਿਵੇਂ ਹਰ ਇੱਕ ਚੀਜ਼ ਦੀ ਕੁਟਾਈ ਕੋਈ ਕੋਈ ਘੱਟ ਕੁਟਾਈ ਨਾਲ ਠੀਕ ਹੁੰਦਾ ਹੈ, ਕੋਈ ਜਦੋਂ ਤੁਸੀਂ ਉਹਨਾਂ ਨੂੰ ਇੱਕ ਥਾਂ ਮਿਕਸੀ ਵਿੱਚ ਪਾ ਦਿੰਦੇ ਹੋ, ਕਿਸੇ ਦੇ ਤੱਤ ਬਹੁਤ ਜ਼ਿਆਦਾ ਛੇਤੀ ਛੇਤੀ ਹੈਗਾ ਜਲ ਜਾਂਦੇ ਹਨ, ਕਿਸੇ ਦੇ ਤੱਤ ਬੜੇ ਸਖਤ ਹੁੰਦੇ ਹਨ, ਉਹਨਾਂ ਨੂੰ ਹੋਰ ਕੁਟਾਈ ਦੀ ਲੋੜ ਹੁੰਦੀ ਹੈ। ਉਹ ਨਹੀਂ, ਇਹ ਸਾਰੀਆਂ ਚੀਜ਼ਾਂ ਨੂੰ ਅਲੱਗ-ਅਲੱਗ ਕੁੱਟਣਾ ਹੈ। ਕੋਸ਼ਿਸ਼ ਕਰਨੀ ਹੈ ਇਸ ਨੂੰ ਜਿਹੜਾ ਜਾਂ ਲੋਹੇ ਦਾ ਕੂੰਡਾ ਹੋਵੇ ਜਿਹਨੂੰ ਮਾਮਜਿਸਤਾ ਕਹਿੰਦੇ ਹਨ, ਜਾਂ ਆਪਣੀ ਮਿੱਟੀ ਦੀ ਕੂੰਡੀ ਅਤੇ ਲੱਕੜ ਦਾ ਸੋਟਾ, ਇਹਦੇ ਨਾਲ ਕੁੱਟਣ ਦੀ ਕੋਸ਼ਿਸ਼ ਕਰੋਗੇ, ਜਿਹੜੀ ਦਵਾਈ ਉਹੀ ਨੁਸਖਾ ਤੁਹਾਡੇ ਲਈ ਦੁੱਗਣਾ।
ਲਾਭਕਾਰੀ ਹੋਵੇਗਾ। ਕਾਰਨ ਕੀ ਹੈ? ਕਿਉਂਕਿ ਜਿਹੜੀ ਚੀਜ਼ ਲੋੜ ਅਨੁਸਾਰ ਕੁੱਟੀ ਗਈ, ਉਸ ਦਾ ਤੱਤ ਨਹੀਂ ਮਿਲਿਆ। ਹੁਣ ਜੇ ਆਪਾਂ ਕਿਸੇ ਚੀਜ਼ ਨੂੰ ਜ਼ਿਆਦਾ ਗਰਮੈਸ਼ ਦੇ ਕੇ ਕੁੱਟਦੇ ਹਨ, ਜਿਵੇਂ ਮਿਕਸੀ ਦੇ ਵਿੱਚ ਹੈ, ਤਾਂ ਉਹਦੇ ਕਾਫੀ ਤੱਤ ਸਾਡੇ ਕੋਲੇ ਖਤਮ ਹੋ ਜਾਂਦੇ ਹਨ ਅਤੇ ਸਾਨੂੰ ਉਸ ਦਾ ਬਾਹਲਾ ਰਿਜ਼ਲਟ ਚੰਗਾ ਨਹੀਂ ਮਿਲਦਾ। ਇਹ ਹੈ ਆਪਣੇ ਕੋਲੇ ਗਲੋ, ਨਿੰਮ ਪੱਤਰ ਅਤੇ ਮੀਚਕਾ। ਇਹਨਾਂ ਦੀ ਮਾਤਰਾ ਬਰਾਬਰ ਬਰਾਬਰ ਲੈਣੀ ਹੈ ਅਤੇ ਇਹਨਾਂ ਦਾ ਤੁਸੀਂ ਇਹਨਾਂ ਨੂੰ ਭਿਉਂ ਕੇ ਚੰਗੀ ਤਰ੍ਹਾਂ ਨਿਰਣੇ ਕਾਲਜੇ ਲੈ ਸਕਦੇ ਹੋ। ਇਹ ਸਭ ਤੋਂ ਪਹਿਲਾਂ 4-5 ਦਿਨ ਇਸ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਹੈ ਆਪਣੇ ਕੋਲੇ ਜਿਹੜੀ ਆਮ ਤੁਸੀਂ ਜਿਹੜੀ ਮੇਥੀ ਦਾਣਾ, ਕਲੌਂਜੀ, ਇਹ 20-20 ਗ੍ਰਾਮ, ਨਿੰਮ ਦੇ ਪੱਤਰ 100 ਲੈਣੇ ਹਨ, ਬਦਾਮ 50 ਗ੍ਰਾਮ। ਇਹਨਾਂ ਨੂੰ ਅਲੱਗ-ਅਲੱਗ ਕੁੱਟ ਕੇ ਫਿਰ ਇਕੱਠੇ ਕਰਕੇ ਮਟਰ ਦੇ ਸਮਾਨ ਸਮਾਨ ਇਹਨਾਂ ਦੀਆਂ ਗੋਲੀਆਂ ਬਣਾਉਣੀਆਂ ਹਨ। ਇਹ ਦਿਹਾੜੀ ਵਿੱਚ ਇੱਕ ਦੋ, ਵੱਧ ਤੋਂ ਵੱਧ ਦੋ ਵਰਤਣੀਆਂ ਹਨ। ਇਹ ਵੀ ਤੁਹਾਡੇ ਕੋਲੇ ਕਾਫੀ ਜਿਹੜੀ ਆਮ ਇਹਦਾ ਕੋਈ ਬਾਹਲਾ ਸਾਈਡ ਇਫੈਕਟ ਨਹੀਂ ਹੋਵੇਗਾ। ਉਸ ਤੋਂ ਬਾਅਦ ਅਗਲਾ ਹੈ ਆਪਣੇ ਕੋਲੇ ਚਰੈਤਾ। ਇਸ ਕੱਲੇ ਨੂੰ 100 ਗ੍ਰਾਮ ਲੈ ਲਓ। 100 ਗ੍ਰਾਮ ਦੇ ਵਿੱਚੋਂ ਤਕਰੀਬਨ ਇਹਦੀਆਂ 5-7 ਖੁਰਾਕਾਂ ਬਣਾ ਲਓ। ਉਹ ਨੂੰ ਪਾਣੀ ਵਿੱਚ ਭਿਉਂ ਦੇਣਾ ਹੈ, ਸਵੇਰੇ ਉੱਠ ਕੇ ਉਹ ਪਾਣੀ ਲੈਣਾ। ਇਹ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਚੀਜ਼ਾਂ ਆਉਣਗੀਆਂ, ਇਹਨਾਂ ਦੇ ਕੰਮ ਕਰ ਸਕਦੇ ਹੋ। ਅਗਲਾ ਜਿਹੜਾ ਹੈ ਆਪਣੇ ਕੋਲੇ, ਇਹ ਫਾਰਮੂਲਾ ਕਈਆਂ ਬਿਮਾਰੀਆਂ ਲਈ ਠੀਕ ਕਰਦਾ ਹੈ, ਜਾਂ ਇਸ ਨੂੰ ਨੁਸਖਾ ਕਹਿ ਲਓ। ਇਹਦੇ ਵਿੱਚ ਹੈ ਆਪਣੇ ਕੋਲੇ ਕੜੂ, ਕਾਲੀ ਜੀਰੀ, ਗਊਜਮੈਨ, ਬਿਲਗਰੀ, ਬਿਲਕੱਥ, ਪਿਪਲਾ ਮੂਲ, ਕਾਲੀ ਮਿਰਚ, ਕੈਫਲ, ਇਹ ਸਭ 50-50 ਗ੍ਰਾਮ, ਮਘਾਂ, ਦਾਲਚੀਨੀ 10-10 ਗ੍ਰਾਮ, ਸਭ ਨੂੰ ਪੀਹ ਕੇ ਇਸ ਦਾ ਪਾਊਡਰ ਬਣਾ ਲੈਣਾ ਹੈ। ਇਹ ਪਾਊਡਰ ਪੀਣ ਤੋਂ 1-2 ਘੰਟੇ ਪਹਿਲਾਂ ਭਿਉਂ ਦੇਣਾ ਹੈ। ਇੱਕ ਚਮਚਾ, ਅੱਧੇ ਚਮਚੇ ਤੋਂ ਸ਼ੁਰੂ ਕਰੋ, ਅੱਧਾ ਚਮਚਾ, ਫਿਰ ਇਸ ਨੂੰ ਹੌਲੀ ਹੌਲੀ ਇੱਕ ਚਮਚੇ ਤੱਕ ਇੱਕ ਦੀ ਖੁਰਾਕ ਹੈ। ਇਹ ਜਿਹੜੇ ਨੁਸਖੇ ਤੁਸੀਂ ਆਪਦੇ ਬੜੇ ਪਰਹੇਜ਼ ਨਾਲ ਵਰਤੋ। ਇੰਨੇ ਜਿਹੜੇ ਸਾਰੇ ਨੁਸਖੇ ਇੱਕੋ ਦਿਨ ਨਹੀਂ ਵਰਤਣੇ। ਜਿਸ ਤਰ੍ਹਾਂ ਮੈਂ ਬੋਲੇ ਹਨ, ਇਹਨਾਂ ਨੂੰ ਜਿਸ ਸਟੇਜ 'ਤੇ ਇਹਨਾਂ ਨੇ ਕੰਮ ਕੀਤਾ, ਉੱਥੇ ਉਹੀ ਨੁਸਖਾ ਤੁਹਾਡੇ ਲਈ ਫਿੱਟ ਹੈ।
ਇਹ ਨਹੀਂ ਵੀ ਹਰ ਇੱਕ ਨੁਸਖਾ ਤੁਸੀਂ ਲਈ ਚਲੋ, ਸਾਰੇ ਇਕੱਠੇ ਲੈ ਲਈ, ਆਹ ਵੀ ਚੰਗਾ ਹੋਊ, ਆਹ ਵੀ ਚੰਗਾ ਹੋਊ, ਨਾ। ਇਹ ਮੈਂ ਇਸ ਤਰ੍ਹਾਂ ਇਹਨਾਂ ਦਾ ਤਰਤੀਬ ਬਣਾਈ ਹੈ। ਸਭ ਤੋਂ ਪਹਿਲਾਂ ਤਾਂ ਉਹ ਜਿਹੜਾ ਪੇਠੇ ਵਾਲਾ ਪਾਣੀ, ਫਿਰ ਨਿੰਮ ਦੇ ਪੱਤੇ, ਉਹ ਆਪਣੀ ਕਲੌਂਜੀ, ਮੇਥੀ ਦਾਣਾ, ਇਹਦੇ ਜਿਹੜੀਆਂ ਗੋਲੀਆਂ ਬਣਨੀਆਂ, ਉਹ ਜਿਹੜੀਆਂ ਮੈਂ ਲਿਖੀਆਂ। ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਇਹ ਲਿਖ ਰਿਹਾ ਫਾਰਮੂਲੇ, ਇਸ ਤਰ੍ਹਾਂ ਇਹਨਾਂ ਨੂੰ ਜਿਸ ਸਟੇਜ 'ਤੇ ਆ ਕੇ ਤੁਹਾਡੇ ਲਈ ਸਹੀ ਵਹਿ ਗਿਆ, ਸਹੀ ਆਪਣੇ ਲਈ ਸਰੀਰ ਲਈ ਆ ਗਿਆ, ਠੀਕ ਆ ਗਿਆ, ਤੁਸੀਂ ਉਸੇ ਦੀ ਵਰਤੋਂ ਅਗਲੇ ਜਿਉਂ-ਜਿਉਂ ਨਹੀਂ ਆਉਂਦਾ, ਜਿਸ ਤਰ੍ਹਾਂ ਡਾਕਟਰ ਦਵਾਈ ਵਧਾਉਂਦਾ ਜਾਂਦਾ ਹੈ, ਇਹਨਾਂ ਦੀ ਜਿਹੜੀ ਮਾਤਰਾ ਹੈ ਉਹ ਵੱਧ ਵੱਲ ਚੱਲ ਰਹੀ ਹੈ। ਸ਼ੂਗਰ ਘਟਾਉਣੀ ਨਹੀਂ, ਜੇ ਲੋਅਰ ਲੈਵਲ 'ਤੇ ਹੀ ਠੀਕ ਹੋ ਗਈ ਤਾਂ ਵੀ ਠੀਕ ਹੈ। ਅਗਰ ਐਕਸਰਸਾਈਜ਼ਾਂ ਅਤੇ ਹੋਰ ਪਾਣੀ ਦੇ ਸ਼ੁੱਧੀਕਰਨ ਦੇ ਨਾਲ ਇਹ ਤੁਹਾਡੀ ਸ਼ੂਗਰ ਠੀਕ ਹੋ ਗਈ, ਫਿਰ ਦਵਾਈਆਂ ਦੀ ਲੋੜ ਨਹੀਂ। ਹੌਲੀ ਹੌਲੀ ਇਸ ਨੂੰ ਪਿੱਛੇ ਵੱਲ ਮੁੜਨਾ ਹੈ, ਵਧਾਉਣੀ ਨਹੀਂ ਦਵਾਈ, ਘਟਾਉਣੀ ਹੈ ਐਕਸਰਸਾਈਜ਼ ਨਾਲ। ਇਹ ਨਹੀਂ ਵੀ ਆਹ ਨਹੀਂ ਦਵਾਈ, ਚੱਲ ਅਗਲੇ ਪਹਿਲਾਂ ਹੀ ਅਸੀਂ ਬਹੁਤ ਸਖਤ ਦਵਾਈ ਲੈ ਲਈਏ, ਜਾਂ ਤਾਂ ਉਹ ਸਾਨੂੰ ਸਰੀਰ ਲਈ ਹਾਨੀਕਾਰਕ ਵੀ ਹੋ ਸਕਦੀ ਹੈ। ਮੈਂ ਉਮੀਦ ਕਰਦਾ ਹਾਂ ਵੀ ਤੁਸੀਂ ਇਸੇ ਤਰ੍ਹਾਂ ਮੇਰੇ ਨਾਲ ਜੁੜੇ ਰਹੋਗੇ। ਮੈਂ ਅਗਲੀ ਵਾਰੀ ਹੋਰ ਕੋਸ਼ਿਸ਼ ਕਰੂੰਗਾ ਵੀ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂ ਅਤੇ ਇਸ ਦਾ ਵੱਧ ਤੋਂ ਵੱਧ ਤੁਹਾਡੇ ਲਈ ਕਰਾਂ। ਅਤੇ ਮਿਲਾਂਗੇ ਫੇਰ, ਹੋਵੇਗੀ ਨਵੀਂ ਸਵੇਰ, ਚੜ੍ਹਾਂਗੇ ਆਸਾਂ ਦੀ ਬਰਾਤ, ਵਿਆਹ ਕੇ ਲਿਆਵਾਂਗੇ ਖੁਸ਼ੀਆਂ ਅਤੇ ਵਸਾਵਾਂਗੇ ਹੱਸਦੇ ਵਸਦੇ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।